ਹਾਂਜੀ ਭਾਜੀ ਯਾਤਾਂ ਦੇ ਬਿੜਨਾ ਕਿਸ ਤਰ੍ਹਾਂ ਇਹਦਾ ਇਹ ਵਾਕਿਆ ਕਹਿਣਾ ਘੜੀ ਆ ਇਹ ਜੇ ਸ਼ੇਖ ਮੈਂ ਬਿਲੋਂਗਾ ਕੋਈ ਪਤਾ ਨਹੀਂ ਲਗਾ ਕੀ ਹੋਤੇ ਹੋਇਆ ਤੇ ਉੱਥੇ ਜਾ ਕੇ ਤੇ 6 ਮਹੀਨੇ ਕੰਮ ਕੀਤਾ ਨਾ ਤੇ ਡੈਥ ਹੋ ਗਈ ਇਹਦੀ ਕਿੰਨੀ ਉਮਰ ਸੀ ਬੇਟੇ ਦੀ ਅਜੇ 20 ਸਾਲ ਹੀ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਸਰਕਾਰ ਕੋ ਕਿਉਂ ਨਾ ਮੰਗਤਰ ਨੇ ਬੇਟਾ ਗਿਆ ਇੱਕ ਕਮਾਉਣ ਵਾਸਤੇ ਚਲੋ ਕੋਈ ਸਰਕਾਰ ਤੁਹਾਨੂੰ ਕੋਈ ਆਰਥਿਕ ਸਹਾਇਤਾ ਚ ਚਲੋ ਹਨ ਇਹ ਜਿਆਦਾ ਤੇ ਕੀ ਨਾਮ ਤੁਹਾਡਾ ਨਾਮ ਕੀ ਮੇਰਾ ਨਾਮ ਗੁਰਲਾਲ ਸਿੰਘ ਹੈ ਜੀ ਇਹ ਸਾਡੀ ਭੂਆ ਦਾ ਬੇਟਾ ਸੀ ਉੱਥੇ ਗਿਆ ਸੀ 1 ਮਹੀਨੇ ਪਹਿਲਾਂ ਤੇ ਕੰਮ ਕਰ ਕਰਦਾ ਰਹਾ ਵਾ ਠੀਕ ਠਾਕ ਸਾਰਾ ਕੁਝ ਤੇ ਮੁੜ ਕੇ ਐਦਾਂ ਹੀ 9 ਤਰੀਕ ਨੂੰ ਸਾਨੂੰ ਉੱਥੋਂ ਮੁੰਡਿਆਂ ਦਾ ਫੋਨ ਆਇਆ ਵਾ ਕਿ ਇਹ ਘਰੋਂ ਲਾਪਤਾ ਵਾ ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ ਤੇ ਪੁਲਿਸ ਦੇ ਲੱਭਣ ਦੇ ਮੁੜਕੇ ਹਫਤਾ ਇੱਕ ਟਿਕਟਾਕ ਤੇ ਵੀਡੀਓ ਵੀ ਪਾਈਆਂ ਵਾ ਗੁਰਦੁਆਰਿਆਂ ਚ ਲੋਸਮੈਂਟਮ ਵੀ ਹੋਈਆਂ ਵਾ ਤੇ ਬਾਅਦ ਚ ਉਹਨਾਂ ਨੇ ਕਿਹਾ ਵਾ ਪੀ 16 ਤਰੀਕ ਨੂੰ ਇਹਦੀ ਲਾਸ਼ ਮਿਲੀ ਆ ਪੁਲਿਸ ਨੂੰ ਮਿਲੀ ਪੁਲਿਸ ਨੂੰ ਪਤਾ ਲੱਗਾ ਸਾਨੂੰ ਪੁਲਿਸ ਕੋ ਪਤਾ ਨਹੀਂ ਮੈਂ ਛੁੱਟੀ ਤੇ ਇੱਧਰ ਆਇਆ ਹੋਇਆ ਹਾਂ ਜੀ ਹਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਕਾਬਲ ਸਿੰਘ ਮਹਾਵਾ ਕਿਸਾਨ ਆਗੂ ਅੱਛਾ ਜੀ ਕੀ ਘਟਨਾ ਵਾਪਰੀ ਜੀ ਕਰਨਾ ਇਹ ਸਾਡਾ ਜਿਹੜਾ ਬੇਠਾ ਸੀ ਤਰਸੀਮ ਸਿੰਘ ਉਹ ਪਿਛਲੇ ਸਾਲ ਦੇ ਵਿੱਚ ਸਪੇਨ ਗਿਆ ਸੀ ਤੇ ਸਪੇਨ ਜਾ ਕੇ ਆਪਣੇ ਕੰਮ ਕਾਜ ਵਾਸਤੇ ਜਦੋਂ ਘਰੋਂ ਆਪਣੀ ਪੂੰਜੀ ਪਤੀ ਵੇਚ ਕੇ ਜ਼ਮੀਨ ਗਿਰਵੀ ਰੱਖ ਕੇ ਆਪਣਾ ਜੋ ਰਿਸ਼ਤੇਦਾਰਾਂ ਤੋਂ ਪੈਸਾ ਫੜ ਕੇ ਤੇ ਉੱਥੇ ਬਾਹਰ ਭੇਜਿਆ ਸੀਗਾ ਪਤਾ ਨਹੀਂ ਲੱਗਦਾ ਹੁਣ ਸਮਝ ਨਹੀਂ ਲੱਗੀ ਕੀ ਕਾਰਨ ਬਣਿਆ ਉੱਥੇ ਕੋਈ ਜਾ ਕੇ ਦੱਸਦੇ ਨਹਿਰ ਦੇ ਵਿੱਚੋਂ ਇਹਦੀ Laash ਮਿਲੀ ਹੈ ਕਈ ਦਿਨ ਤੇ ਪਹਿਲਾਂ ਲਾਪਤ ਆ ਰਿਹਾ ਵਾ ਫਿਰ ਉਧਰ ਦੀ ਗਵਰਨਮੈਂਟ ਨੂੰ ਕੋਈ ਜਦੋਂ ਤਲਾਹ ਕੀਤੀ ਆ ਇਹ ਸਾਡੇ ਨਾਲ ਸਾਡਾ ਵੀਰ ਗਰਲਾਲ ਸਿੰਘ ਵੀ ਉੱਥੋਂ ਐਸਪੀਨ ਤੋਂ ਹੀ ਆਇਆ ਵਾ ਜਦੋਂ ਉਧਰ ਦੀ ਗਵਰਨਮੈਂਟ ਨੇ ਤਲਾਹ ਕੀਤੀ ਤੇ ਜਿਹੜੇ ਦਾਨੀ ਸੱਜਣ ਸੀ ਜਿਹੜੇ ਉਦੋਂ ਸਹਿਯੋਗੀ ਆ ਕੀ ਨਾਮ ਉਹਦਾ ਅਮਰੀਕ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਪਰ ਉਹਨਾਂ ਨੇ ਬੜੀ ਜਦੋਦਿਆਂ ਤੇ ਕੋਸ਼ਿਸ਼ ਕਰਕੇ ਤੇ ਉਹ ਲੱਭਣ ਦੀ ਕੋਸ਼ਿਸ਼ ਕੀਤੀ ਜੋ Laash ਲੱਭੀ ਤੇ ਅੱਜ ਫਿਰ 7 ਫਰਵਰੀ ਨੂੰ ਸਾਡੇ ਕੋਲ ਡੈੱਡ ਬੋਡੀ ਦੀ ਪਹੁੰਚੀ ਆ ਤੇ ਅੱਜ ਜੱਜੇ ਮੋੜੇ ਪਿੰਡ ਮੋੜੇ ਪਿੰਡ ਨਜ਼ਦੀਕ ਚਗਾਵਾ ਤਹਿਸੀਲ ਲੋਪੋਕੇ ਦੇ ਵਿੱਚ ਅਸੀਂ ਅੱਜ ਸਸਕਾਰ ਕੀਤਾ ਜੀ ਕਿ ਦਾਨੀ ਸੱਜਣਾਵਾਂ ਮਦਦ ਕੀਤੀ লাশ ਲਿਆਉਣ ਦੇ ਵਿੱਚ ਕਿ ਕੋਈ ਸਰਕਾਰ ਦਾ ਵੀ ਰੋਲ ਹੈ ਸਰਕਾਰ ਨੇ ਸਰਕਾਰ ਦਾ ਹੀ ਸਰਕਾਰ ਨੇ ਧਾਰੀਵਾਲ ਸਾਹਿਬ ਦੇ ਕੋਲੇ ਗਏ ਸਾਡੇ ਸਾਰੇ ਸੱਜਣ ਵੀਰ ਤੇ ਚਲੋ ਧੰਨਵਾਦ ਕਰਦੇ ਆਂ ਇਹਨਾਂ ਜਿਹੜੇ ਸਾਡੇ ਮੰਤਰੀ ਸਹਿਬਾਨ ਹੈਗੇ ਜਿਨ੍ਹਾਂ ਨੇ ਸਾਡੇ ਬੇਟੇ ਦੀ লাশ ਜਿਹੜੀ ਹੈ ਵਾਪਸ ਲਿਆ ਕੇ ਦੇ ਤੇ ਪਰਿਵਾਰ ਨੂੰ ਲਿਆ ਕੇ ਚੋਂਪੀ ਆ ਕਿ ਕੌਣ ਕੌਣ ਸੀ ਪਰਿਵਾਰ ਦੇ ਵਿੱਚ ਬੇਟੇ ਦੇ ਇੱਕ ਉਹਨਾਂ ਦੀ ਭੈਣ ਹੈ ਪਿਛਲੇ ਕੋਈ ਦਹਾਕੇ ਵਿੱਚ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀ ਹੁਣ ਭੈਣ ਆ ਤੇ ਇਸ ਵਕਤ ਪਿਤਾ ਜੀ ਉਹਨਾਂ ਦੇ ਨਾਲ ਸਾਡੇ ਕਰ ਦੇ ਵਿੱਚ ਇਕੱਲਾ ਹੀ ਇਕੱਲਾ ਹੀ ਇਕੱਲਾ ਹੀ ਕਮਾਉਣ ਵਾਲਾ ਜੀ ਹਾਂ ਔਰ ਦੂਜਾ ਕੱਲ ਡਿਪੋਰਟ ਹੋ ਕੇ ਸਾਡੇ ਵੀਰ ਆਏ ਨੇ ਪੁੰਜੀਪਤੀ ਆਪਣੀ ਸਾਰੀ ਵੇਚ ਕੇ ਜ਼ਮੀਨਾਂ ਗਹਿਣੇ ਪਾ ਪਾ ਕੇ ਜ਼ਮੀਨਾਂ ਵੇਖ ਕਰਕੇ ਆਏ ਨੇ ਉਹਦੇ ਵਿੱਚ ਹਥਾਣੋਂ ਜੰਜੀਰਾਂ ਤੇ ਪੈਰਾਂ ਵਿੱਚ ਹੱਥ ਘੜੀਆਂ ਲਾ ਕੇ ਜਿਹੜੇ ਸਾਡੇ ਵੀਰਾਂ ਨੂੰ ਲੈ ਕੇ ਆਏ ਨੇ ਭਾਰਤ ਵਿੱਚ ਉਹ ਇੱਕ ਜਿਹੜੀ ਘਟਨਾ ਬੜੀ ਨਿੰਦਣਯੋਗ ਆ ਸ਼ਰਮਨਾਕ ਆ ਜੇ ਗਵਰਨਮੈਂਟ ਨੇ ਉਧਰ ਦੀਆਂ ਡਬੋਨਾਂ ਨੂੰ ਰੀਟੇਨ ਕਰ ਹੀ ਲਿਆ ਸੀਗਾ ਇਹ ਹੱਥ ਘੜੀਆਂ ਲਾ ਕੇ ਕੈਦੀਆਂ ਵਾਂਗੂ ਲੈ ਕੇ ਆਏ ਤੇ ਇਹ ਵੀ ਇੱਕ ਰਿਕਟ ਨਾਲ ਇਹਦੀ ਵੀ ਇਹ ਕਿਦੀ ਕਰਦੇ ਆ ਬਹੁਤ ਨਿੰਦਣਯੋਗ ਹੈ ਜੀ ਦੂਜੀ ਸਾਡੀ ਬੇਨਤੀ ਇਹ ਆ ਵੀ ਜਿਹੜੇ ਸਾਡੀ ਐਨ ਜੀਓ ਹੈਗੇ ਨੇ ਜਿਹੜੀਆਂ ਸਾਡੀਆਂ ਸੰਸਥਾਵਾਂ ਬਣੀਆਂ ਨੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਅਸੀਂ ਉਹਨਾਂ ਤੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਵੀ ਇਹ ਜਿਹੜੀ ਉਹਦੇ ਤਰਸੇਮ ਸਿੰਘ ਜੀ ਦੇ ਪਿਤਾ ਵਾ ਇਹਦੀ ਹਾਲਤ ਆਪ ਵੀ ਵੇਖ ਹੀ ਸਕਦੇ ਜੀ ਇਸ ਵਕਤ ਇਹਦੇ ਮਗਰ ਕੋਈ ਕਮਾਊ ਨਹੀਂ ਹੈਗਾ ਇੱਕ ਬੇਟੀ ਆ ਬੇਟੀ ਵੀ ਅਨਮੈਰੜੀ ਆ ਅਯਾਨ ਜੀ ਉਹਨੂੰ ਬੇਨਤੀ ਕਰਦੇ ਆਂ ਕਿ ਜੇ ਕੋਈ ਮਹੱਲੀ ਸਹਾਇਤਾ ਦੇ ਸਕਦੇ ਆ ਤੇ ਦੇ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਜਿਤਨਾ ਸਾਡੇ ਬਹੁਤ ਹੀ ਸਤਿਕਾਰਯੋਗ ਕਈ ਵੀਰ ਜਿਹੜੇ ਦਾਨੀ ਸੱਜਣ ਆ ਬੜੇ ਬੜੇ ਵੇਖੀਦਾ ਉਹਨਾਂ ਨੂੰ ਵੀਡੀਓ ਸੋਸ਼ਲ ਨੈਟਵਰਕ ਰਾਹੀਂ ਵੀ ਉਹ ਦਾਨ ਕਰਦੇ ਨੇ ਤੇ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਇਸ ਵੀਰ ਦੀ ਕੋਈ ਬਾਹ ਪਿੰਡ ਮੋੜੇ ਵਾਲੇ ਵੀਰ ਦੀ ਫੜੀ ਜਾਵੇ ਉਹਦੀ ਭੈਣ ਦੀ ਮੈਰਿਜ ਵੀ ਕਰਨੀ ਆ ਤੇ ਉਹਦੇ ਪਿੱਛੇ ਇਸ ਵਕਤ ਕੋਈ ਕਮਾਉਣ ਵਾਲਾ ਨਹੀਂ ਰਿਹਾ ਤੇ ਜਿਹੜਾ ਕੋਈ ਹੈਗੀ ਜ਼ਮੀਨ ਜਿਆਦਾ ਤੱਕ ਉਹ ਵੀ ਸਾਰੀ ਵੇਗ ਗਈ ਆ ਸੋਨੀ ਸੱਜਣਾ ਦੇ ਨਾਲ ਕੋਈ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਵੀ ਸਰਕਾਰ ਤੋਂ ਅਪੀਲ ਤੇ ਸਰਕਾਰ ਨੂੰ ਅਪੀਲ ਤੇ ਅਸੀਂ ਹੀ ਕਰਦੇ ਆਂ ਵੀ ਜੇਕਰ ਇਹੋ ਜਿਹੇ ਲੋਕਾਂ ਦੀਆਂ ਇਹੋ ਜਿਹੇ ਵੀਰਾਂ ਦੀਆਂ ਬਾਹ ਖੜਨ ਤੇ ਅਸੀਂ ਆਪ ਦਾ ਸਦਾ ਹੀ ਵਾਰੀ ਰਵਾਂਗੇ ਜੀ ਜਿਸ ਤਰ੍ਹਾਂ ਜਦੋਂ ਇਲੈਕਸ਼ਨ ਹੁੰਦੀ ਉਹਦਾ ਵਾਅਦਾ ਕਰਦੇ ਵੀ ਜਦੋਂ ਕਿਤੇ ਲੋੜ ਪਏ ਭੀੜ ਦੇ ਟਾਈਮ ਅਸੀਂ ਆਪ ਜੀ ਦੇ ਨਾਲ ਆ ਅਸੀਂ ਮਾਨ ਜੋਕ ਸਾਡੇ ਐਮਪੀ ਗੁਰਜੀਤ ਸਿੰਘ ਔਂਜਲਾ ਜੀ ਉਹਨਾਂ ਨੂੰ ਬੇਨਤੀ ਕਰਦੇ ਆਂ ਔਰ ਇਸ ਵਕਤ ਸਾਡੇ ਕੈਬਨੇਟ ਮੰਤਰੀ ਤਾਰੀਵਾਲ ਸਾਹਿਬ ਨੇ ਕਲਦੀਪ ਸਿੰਘ ਧਾਰੀਵਾਲ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਮੌੜੇ ਪਿੰਡ ਵਿੱਚ ਇਹਨਾਂ ਦੇ ਨਾਲ ਆਣ ਕੇ ਦੁੱਖ ਸਾਂਝਾ ਕੀਤਾ ਜਾਵੇ ਔਰ ਕੋਈ ਮਾਲੀ ਸਹਾਇਤਾ ਦੇਣ ਵਾਸਤੇ ਥੋੜਾ ਬੜਾ ਜੋ ਵੀ ਆਪ ਜੀ ਦਾ ਯੋਗ ਪਾਗੇ ਤੇ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ